ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੋਹਲਾ ਸਾਹਿਬ ਪਹੁੰਚੇ ਹਾਂ ਵੀਰ ਸਰਬਜੀਤ ਸਿੰਘ ਉਹਨਾਂ ਦੇ ਕੋਲ, ਸੱਬਾ ਵੀਰ ਦਾ ਨਾਂ। ਇੱਕ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਆਪਾਂ, ਵੈਸੇ ਘਰੇਲੂ ਘਰੋਂ ਇਹ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਡੇਅਰੀ ਦਾ ਵੀਰ ਦਾ ਕੰਮ ਆ, ਠੀਕ ਆ ਜੀ, ਦੁੱਧ ਬਾਦ ਦਾ ਕੰਮ ਆ। ਜ਼ਿਆਦਾਤਰ ਐਨੀਮਲ ਜਿਹੜੇ ਵੀਰ ਨੇ ਘਰੇ ਰੱਖੇ ਆ, ਉਹ ਦੁੱਧ ਬਾਦ ਵਾਸਤੇ ਪਸ਼ੂ ਰੱਖੇ ਹੋਏ ਆ ਦੋਸਤੋ। ਤੇ ਨਾਲ ਦੀ ਨਾਲ ਇਹ ਵੀ ਜ਼ਿਕਰ ਆਪਾਂ ਕਰ ਦਿੰਦੇ ਆ, ਤੇ ਜ਼ਿਆਦਾਤਰ ਦੋਸਤੋ ਵਹਿੜਾਂ ਵੀਰ ਨੇ ਰੱਖੀਆਂ ਨੇ, ਉਹ ਪ੍ਰੋਪਰ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਇਹ ਵਹਿੜ ਜਿਹੜੀ ਵੀਰ ਇੱਕ ਸੇਲ ਕਰਦਾ ਪਿਆ, ਤੇ ਇੱਧਰ ਐਨੀਮਲ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਇੱਕ ਵਾਰੀ ਮੋਟੀ ਜੀ ਝਾਤ ਮਰਵਾ ਦਿੰਦੇ ਆ, ਠੀਕ ਆ ਜੀ। ਇੱਧਰ ਤੁਸੀਂ ਜਿੰਨੇ ਐਨੀਮਲ ਵੀ ਵੇਖੋਗੇ ਇਸ ਡੇਅਰੀ ਫਾਰਮ ਦੇ ਵਿੱਚ, ਸੋ ਸਾਰੇ ਪਸ਼ੂ ਵੀਰ ਨੇ ਰੱਖੇ ਆ, ਠੀਕ ਆ ਜੀ, ਜਿਹਦੇ ਵਿੱਚ ਸਾਹੀਵਾਲ ਵਹਿੜਾਂ, HF breed ਦੇ ਵਿੱਚ ਵਹਿੜਾਂ, ਕੁਝ ਕੁ ਮੱਝਾਂ ਝੋਟੀਆਂ, ਠੀਕ ਆ ਜੀ। ਤੇ ਨਾਲ ਇੱਕ ਛੋਟਾ ਪੋਜ, ਬਿਲਕੁਲ ਨਿੱਕੀ ਪਨੀਰੀ ਜਿਹੜੀ, ਉਹ ਵੀ ਤੁਸੀਂ ਵੇਖ ਸਕਦੇ ਜੇ, ਠੀਕ ਆ।
ਸਾਰੀ ਆਪਾਂ ਤਿਆਰ ਕਰ ਰਹੇ ਹਾਂ।
ਠੀਕ ਆ ਜੀ, ਸਾਰੇ ਐਨੀਮਲ ਵੀਰ ਨੇ ਘਰੇ ਜਿਹੜੇ ਦੋਸਤੋ ਤਿਆਰ ਕੀਤੇ ਆ, ਠੀਕ ਆ ਜੀ, ਤੇ ਨਾਲ ਨਾਲ ਜਿਹੜੀ ਤਿਆਰੀ ਕਰਦੇ ਪਏ ਆ। ਬਾਕੀ ਡੇਅਰੀ ਦਾ ਕੰਮ ਆ ਖਾਸ ਤੌਰ ਤੇ। ਤੇ ਨਾਲ ਇੱਕ ਗੱਡੀ ਆਪਾਂ ਤੁਹਾਨੂੰ ਜਿਹੜੀ ਦੋਸਤੋ ਲਾਸਟ ਵਿੱਚ ਇੱਕ ਗੱਡੀ verna ਦਿਖਾ ਦਾਂਗੇ, ਠੀਕ ਆ ਜੀ, ਤੇ ਉਹ ਵੀ ਵੀਰ ਸੇਲ ਕਰਦਾ ਪਿਆ। ਤੇ ਪੂਰੀ ਗੱਲਬਾਤ, ਪੂਰੀ ਇਨਫੋਰਮੇਸ਼ਨ ਆਪਾਂ ਤੁਹਾਨੂੰ ਵੀਰ ਸਰਬਜੀਤ ਤੋਂ ਲੈ ਕੇ ਪੂਰੀ ਜਾਣਕਾਰੀ ਦੇਵਾਂਗੇ, ਠੀਕ ਆ ਜੀ। ਇੱਕ ਜਿਹੜੀ ਵਹਿੜ ਵੀਰ ਸੇਲ ਕਰਦਾ, ਤੇ ਬਾਕੀ ਪਸ਼ੂ ਚੰਗੇ ਆ ਵੀਰ ਦੇ ਕੋਲੇ। ਇੱਕ ਮੇਰਾ ਵਿਖਾਉਣ ਦਾ ਦੋਸਤੋ ਮਕਸਦ ਇਹ ਹੈਗਾ ਵੀ ਜਿਹੜਾ ਕੋਈ ਵੀਰ ਵਹਿੜ ਲੈਣ ਆ ਰਿਹਾ, ਠੀਕ ਆ ਜੀ, ਤੇ ਘਰੇਲੂ ਘਰੋਂ ਆ, ਜੋ ਰਿਕਾਰਡ ਤੁਹਾਨੂੰ ਦੱਸਿਆ ਜਾਊਗਾ, ਕਿੰਨਵੇਂ ਸੂਏ ਆ, ਉਹ ਪ੍ਰੋਪਰ ਤੁਸੀਂ ਇਨਫੋਰਮੇਸ਼ਨ ਇੱਕ ਵਾਰੀ ਧਿਆਨ ਨਾਲ ਸੁਣ ਲਿਓ, ਠੀਕ ਆ ਜੀ। ਉਸ ਤੋਂ ਬਾਅਦ ਤੁਸੀਂ ਆਪਣਾ ਸਾਈ ਬਿਆਨਾ ਕਰਨਾ ਤੇ ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਕਰਨੀ ਆ, ਠੀਕ ਆ ਜੀ। ਤੇ ਕਰਾਂਗੇ ਗੱਲਬਾਤ ਵੀਰ ਸਰਬਜੀਤ ਦੇ ਨਾਲ, ਠੀਕ ਆ ਜੀ। ਤੇ ਇੱਕ ਲਾਸਟ ਵਿੱਚ ਆਪਾਂ ਤੁਹਾਨੂੰ ਜਿਹੜੀ ਗੱਡੀ ਦਿਖਾ ਦਾਂਗੇ, ਉਹ verna ਗੱਡੀ ਵੀਰ ਘਰੋਂ ਸੇਲ ਕਰਦਾ ਪਿਆ, ਠੀਕ ਆ ਜੀ। ਉਹ ਬਿਲਕੁਲ ਘਰੇਲੂ ਘਰੇ ਰੱਖੀ ਆ ਚਲਾਉਣ ਵਾਸਤੇ, ਠੀਕ ਆ ਜੀ। ਆਓ ਕਰਦੇ ਆ ਗੱਲਬਾਤ, ਲੈ ਲੈਂਦੇ ਆ। ਪਹਿਲਾਂ ਵੀਰ ਸਰਬਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ ਰਾਜ ਸਾਹਿਬ, ਕੀ ਹਾਲ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ ਜੀ?
ਹਾਂਜੀ, ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ
ਅੱਛਾ ਵੀਰੇ ਸਰਬਜੀਤ, ਤੇ ਜਿੱਦਾਂ ਆਪਾਂ ਦਿਖਾਇਆ ਪਸ਼ੂ ਵੱਡੀ ਗਿਣਤੀ ਦੇ ਵਿੱਚ ਰੱਖੇ ਆ ਤੁਸੀਂ, ਨਾਲ ਡੇਅਰੀ ਫਾਰਮਿੰਗ ਦਾ ਕੰਮ ਵੀ ਆ ਤੁਹਾਡਾ।
ਕਲਾ। ਹਾਂਜੀ।
ਠੀਕ ਹੈ ਵੀਰੇ, ਤੇ ਇਹ ਵਹਿੜ ਇੱਕ ਅੱਜ ਆਪਾਂ ਸੇਲ ਕਰਦੇ ਆ।
ਹਾਂਜੀ ਹਾਂਜੀ, ਇਹ ਮੰਨ ਲਓ ਆਪਾਂ ਚਲੋ ਆਪਣਾ ਵੈਸੇ ਤੇ ਦੁੱਧ ਦਾ ਹੀ ਕੰਮ ਆ।
ਠੀਕ ਆ ਜੀ।
ਸਪੈਸ਼ਲ ਤੌਰ ਤੇ ਆਪਾਂ ਕਦੀ ਵਪਾਰ ਦਾ ਕੰਮ ਤੇ ਨਹੀਂ ਕੀਤਾ ਜੀ ਕੋਈ ਵੀ।
ਹਾਂਜੀ ਹਾਂਜੀ।
ਤੇ ਹੁਣ ਮਤਲਬ ਆਹ ਵੈੜ ਦਾ ਮੇਰਾ ਇਰਾਦਾ ਵਿਚਾਰ ਵੀ ਇਹ ਨਾ ਤਿਆਰੀ ਤੇ ਆਈ ਹੋਈ ਆ ਪੂਰੀ ਵੈੜ।
ਹਾਂਜੀ ਹਾਂਜੀ।
ਤੇ ਇਹਨੂੰ ਆਪਾਂ ਨਾ ਦੇ ਦੇਣਾ ਵਾ। ਇਹ ਸੇਲ ਦਾ ਆਪਾਂ ਕੀਤੀ, ਆਪਾਂ ਦਿਹਾੜੀ ਡੰਗ ਦਾ ਹੀ ਅੱਜ ਵਿਚਾਰ ਬਣਾਇਆ ਵੀ ਸੇਲ ਕਰ ਦਈਏ ਇਹਨੂੰ।
ਠੀਕ ਆ। ਠੀਕ ਆ।
ਹਾਂਜੀ।
ਅੱਛਾ ਸਰਬਜੀਤ ਵੀਰੇ, ਐਨੀਮਲ ਜਿੰਨੇ ਵੀ ਰੱਖੇ ਆ, ਚੰਗੀਆਂ ਚੰਗੀਆਂ ਵਹਿੜਾਂ, ਕੁਝ ਕੁ ਸਾਹੀਵਾਲ, ਕੁਝ ਕੁ ਰਾਠੀ ਦੇ ਵਿੱਚ ਵੀ।
ਸਾਰੀਆਂ ਹੀ ਵੀਰੇ, ਕੋਈ HF ਆ, ਕੋਈ ਕ੍ਰਾਸ ਦੇ ਵਿੱਚ ਵੀ ਹੈਗੀਆਂ, ਸਾਹੀਵਾਲ ਵੀ ਹੈਗੀਆਂ ਵਾ।
ਠੀਕ ਹੈ ਜੀ।
ਤੇ ਮਤਲਬ ਜਿਹੜੀਆਂ ਪਹਿਲੀਆਂ ਘਰ ਆਈਆਂ ਵਹਿੜਾਂ ਹੁੰਦੀਆਂ ਥੋੜੀਆਂ ਦੇਸੀ ਇੱਕ ਦੋ ਵੀ ਹੈਗੀਆਂ ਆਪਣੇ ਦੇ ਕੋਲ।
ਬਿਲਕੁਲ ਬਿਲਕੁਲ।
ਹਾਂਜੀ।
ਬਾਕੀ ਚੰਗੀ ਮਿਹਨਤ ਕਰਦੇ ਪਏ ਹੋ, ਨਾਲ ਮੈਨੂੰ ਤਾਂ ਵੀ ਵੱਡੀਆਂ ਵਹਿੜਾਂ ਦੇ ਬੱਚੇ ਵੀ ਜਿਹੜੇ ਉਹ ਵੀ ਤਿਆਰ ਕਰੀ ਆਉਂਦੇ ਤੁਸੀਂ।
ਹਾਂਜੀ, ਬੱਚੇ ਵੀ ਆ। ਹਾਂਜੀ, ਛੋਟੀਆਂ ਵੱਛੀਆਂ ਆਪਣੇ ਕੋਲ 13 14 ਵੱਛੀਆਂ ਜਿਹੜੀਆਂ ਤਿਆਰ ਕਰਨ ਆਪਾਂ ਕਰਨ ਦੇ ਆ ਤਿਆਰੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਆ ਜਾਂਦੇ ਆਪਾਂ ਇਸੇ ਵੈੜ ਦੇ ਬਿਲਕੁਲ ਡਿਟੇਲ ਇਹਦੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਇਹ ਵੀਰ ਸਰਬਜੀਤ ਦੱਸ ਰਿਹਾ ਦੋਸਤੋ, ਤੀਜਾ ਸੂਆ ਇਹ ਵੈੜ ਨੇ ਸੂਣਾ। ਤੇ ਵੀਰ ਸਮਾਂ ਲਗਭਗ ਹਜੇ ਕਿੰਨਾ ਕੁ ਪਿਆ ਸੂਣ ਦੇ ਵਿੱਚ?
ਹਾਂਜੀ, ਇਹ ਸੂਣ ਦੇ ਲਗਭਗ ਰਾਜਵੀਰ ਇਹਦਾ ਕੋਈ ਸਮਾਂ ਤੇ ਦੋ ਦਿਹਾੜੀ ਡੰਗ ਤੱਕਰ, ਪਰਸੋਂ ਤੱਕਰ ਸ਼ਾਇਦ ਹੋ ਸਕਦਾ ਦਿਨ ਪੂਰੇ ਨੇ, ਪਰ ਜਿੱਦਾਂ ਦੁੱਧ ਦੇ ਵਿੱਚ ਅਜੇ ਆ ਰਿਹਾ ਨਾ ਥਣਾਂ ਦੇ ਵਿੱਚ ਚੀਪ, ਅਜੇ ਦੁੱਧ ਵਗੈਰਾ ਨਹੀਂ ਬਣਿਆ ਤੇ ਲੈ ਜੂਗੀ ਹਫਤਾ, ਕੱਢ ਜੂਗੀ ਹਫਤਾ, ਹੋ ਸਕਦਾ 10 ਦਿਨ ਵੀ ਕੱਢ ਜੇ।
ਆਹ ਹਫਤਾ ਖੰਡ ਕੱਢ ਜੂਗੀ। ਠੀਕ ਆ,
ਤੇ ਤਿਆਰੀ ਬਹੁਤ ਕਰੂਗੀ, ਤਿਆਰੀ ਵੈਰ ਦੀ ਜਦੋਂ ਤੁਸੀਂ ਵੇਖੋਗੇ ਨਾ ਕਿਤੇ ਜਿੱਦਾਂ ਬਾਣੀ, ਤੇ ਫਿਰ ਤੇ ਆਹ ਲੇਵਾ ਜਿਹੜਾ ਬਾਹਰ ਤੁਹਾਨੂੰ ਦਿਸੂਗਾ ਪਤਾ।
ਹਾਂਜੀ ਹਾਂਜੀ, ਠੀਕ ਆ। ਲਓ ਦੋਸਤੋ, ਇੱਕ ਵਾਰੀ ਪੂਰਾ ਤੁਹਾਨੂੰ ਬਾਡੀ ਸਟਰਕਚਰ ਦਿਖਾ ਦਿੰਦੇ ਆ ਵੈੜ ਦਾ।
ਹਾਂਜੀ, ਹਾਂ,
ਹਾਈਟ ਕੱਦ ਆਪਾਂ ਜ਼ਿਕਰ ਕਰ ਦਿੰਦੇ ਆ, ਵੱਡੇ ਕੱਦ ਕੱਟ ਦੇ ਵਿੱਚ ਆ, ਵੱਡੀ ਆ, ਫੁੱਲ ਵੱਡੀ ਆ, ਜਿੱਦਾਂ ਆਪਾਂ ਨਾਰਮਲ ਇੱਕ ਫਾਰਮ ਵਾਲੀਆਂ ਵਹਿੜਾਂ ਵੇਖਦੇ ਆ।
ਪੂਰੇ ਵੱਡੇ, ਹਾਂ ਪੂਰੀ ਆ। ਵੇਖੋ ਜਿੱਦਾਂ ਮੈਂ ਲਾਗੇ ਖਲੋਣਾ ਤੇ ਆਪਣੇ ਫੇਸ ਤੇ ਆ ਰਹੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਸੋ ਵੀਰ ਸਰਬਜੀਤ ਦੇ ਬਿਲਕੁਲ ਸ਼ੋਲਡਰ ਤੋਂ ਵੀ ਅਪ ਉੱਪਰ ਫੇਸ ਤੱਕ ਜਿਹੜੀ ਦੋਸਤੋ ਇਹ ਟੱਚ ਕਰਦੀ ਆ, ਵੱਡੀ ਹਾਈਟ ਕੱਦ ਦੇ ਵਿੱਚ ਆ। ਸੋ ਬਾਡੇ ਬਣਤਰ ਦੀ ਬੜੀ ਚੰਗੀ ਆ, ਖੁੱਲਾ ਪਿੰਡਾ। ਬਾਕੀ ਹਵਾਨਾ ਲੇਵਾ ਤੁਹਾਨੂੰ ਇੱਕ ਵਾਰੀ ਆਪਾਂ ਲਾ ਕੇ ਦਿਖਾ ਦਿੰਦੇ ਆ, ਠੀਕ ਆ ਜੀ।
ਹਾਂ ਫਿਕਸ ਲੇਵਾ ਹੈ
ਸੋ ਸਫੇਸ ਵੰਡ ਜਿਹੜੀ ਇੱਕ ਵਾਰੀ ਚੈੱਕ ਕਰੋ, ਬਿਲਕੁਲ ਫਿਕਸ ਹਵਾਨਾ ਚੱਡਾ, ਨਿੱਗਰ ਲੇਵਾ।
ਹਾਂ,
ਤੇ ਵੀਰ ਸਰਬਜੀਤ ਚੁਆਈ ਤੁਸੀਂ ਇੱਕ ਵਾਰੀ ਫੇਰ ਦੱਸ ਦਿਓ ਵੀ ਪਿਛਲੇ ਸੂਬੇ ਕਿੰਨਾ ਕੁ ਦੁੱਧ ਆਪਾਂ ਚੁਆਈ ਕੀਤੀ?
ਪਿਛਲੇ ਸੂਏ ਵੀਰ ਜੀ ਇਹਨੇ 35 35 ਦੇ ਲਾਗੇ ਬੰਨੇ ਮਤਲਬ ਜਿਹੜਾ ਹੱਥ ਫੇਰਿਆ ਵਾ ਦੁੱਧ ਨੂੰ।
ਠੀਕ ਹੈ ਵੀ, ਲਓ
ਹਾਂਜੀ, ਤੇ ਐਰਕੀ ਆਪਾਂ ਮੰਨਦੇ ਵੀ 35 ਤੋਂ ਪਲੱਸ ਦਊਗੀ, ਕਿਉਂਕਿ ਤੁਹਾਨੂੰ ਆਮ ਹੀ ਆਪਾਂ ਨੂੰ ਲੋਕਾਂ ਨੂੰ ਪਤਾ ਵੀ ਤੀਜੇ ਸੂਏ ਤੋਂ ਬਾਅਦ ਹੀ ਜਾ ਕੇ ਵੈੜ ਜਿਹੜੀ ਪੂਰੀ ਦੁੱਧ ਤੇ ਆਉਂਦੀ ਆ।
ਠੀਕ ਹੈ ਜੀ, ਸਹੀ ਆ,
ਦੂਜੇ ਸੂਏ ਦੇ ਵਿੱਚ ਵੀ ਆਪਾਂ ਨਹੀਂ ਕਹਿੰਦੇ, ਪਰ ਤੀਜੇ ਸੂਏ ਤੇ ਜਿਹੜੀ ਫੁੱਲ ਪੀਕ ਤੇ ਹੁੰਦੀਆਂ ਵਾ ਵੈੜਾਂ।
ਆ ਬਿਲਕੁਲ।
ਹਾਂਜੀ,
ਲਓ ਦੋਸਤੋ, ਵੈਸੇ ਹਵਾਨੇ ਚੱਡਾ ਵੇਖ ਕੇ ਸਾਰੇ ਭਰਾਵਾਂ ਨੇ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ,
ਆ ਬਿਲਕੁਲ ਆ ਵੇਖੋ, ਐ ਫਿਕਸ ਲੇਵਾ ਵਾ ਤੇ ਬਿਲਕੁਲ ਠੰਡੀ ਧੀਰੀ ਆ, ਕੋਈ ਚੱਕਰ ਨਹੀਂ, ਭਾਵੇਂ ਤੁਸੀਂ ਥੱਲੇ ਬੱਚੇ ਬਈ ਜਾਣ, ਭਾਵੇਂ ਕੋਈ ਭੈਣ ਭਰਾ ਜਿੰਨਾ ਮਰਜ਼ੀ, ਕੋਈ ਚੱਕਰ ਹੀ ਕੋਈ ਨਹੀਂ ਵੀਰ ਜੀ।
ਮੈਂ ਨਾ ਵੀ ਗੱਲ ਹੀ ਕੋਈ ਨਹੀਂ ਹਨਾ। ਲਓ ਵੀ ਦੋਸਤੋ, ਆ ਕਰੋ ਚੈੱਕ ਫਾੜੀ ਵਾਲਾ ਚੱਡਾ ਲੇਵਾ ਤੇ ਵਿਰਲ ਵੰਡ ਆਪਸੀ ਥਣਾਂ ਦੀ ਕਰੋ ਚੈੱਕ।
ਹਾਂ
ਤੇ ਥਣ ਵੈਸੇ ਪੂਰਾ ਹੱਥੀ ਚਵਾਈ ਵਾਲਾ ਮੁੱਠੀ ਥਣ ਵਾਲਾ ਆਪਾਂ ਕਹਿ ਸਕਦੇ ਆ ਵੀ ਕੋਈ ਦਿੱਕਤ ਨਹੀਂ, ਕੋਈ ਭਰਾ ਜਿੱਦਾਂ ਮਰਜ਼ੀ ਚਵਾਈ ਕਰੀ ਚੱਲੇ ਹੱਥੀ ਮੁੱਠੀ, ਠੀਕ ਆ, ਦੋਵਾਂ ਪਾਸੇ ਬੈਠ ਕੇ।
ਬਿਲਕੁਲ ਠੰਡੀ ਮੁੱਠੀ ਥਣ। ਹਾਂ ਹਾਂ,
ਤੇ ਬਹੁਤ ਸੋਹਣੀ ਸ਼ੇਪ ਹਵਾਨੇ ਚੱਡੇ ਦੀ ਤੇ ਬਾਡੀ ਬਣਤਰ ਬਹੁਤ ਸੋਹਣੀ, ਵੱਡੇ ਹਾਈਟ ਕੱਦ ਦੇ ਵਿੱਚ।
ਕੋਈ ਚੱਕਰ ਹੀ ਨਹੀਂ ਵੀਰ ਜੀ। ਹਾਂ
ਤੀਜਾ ਸੂਆ ਦੋਸਤੋ ਸੂਣ ਦੀ ਇਹ ਲਗਭਗ ਤਿਆਰੀ ਆ, 5-7 ਦਿਨਾਂ ਦੇ ਵਿੱਚ ਵਿੱਚ ਸੂ ਪਊਗੀ। ਇੱਕ ਵਾਰੀ ਫੇਸ ਕੁਆਲਿਟੀ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਮੂੰਹ ਮੱਥੇ ਦੀ, ਆਹ ਕਰੋ ਚੈੱਕ।
ਹਾਂਜੀ, ਮਾਈਦਾ ਪੁੱਤ
ਠੀਕ ਆ,
ਪੂਰੀਆਂ ਵੱਡੀਆਂ ਵੈੜਾਂ ਦੇ ਵਿੱਚ ਆਉਂਦੀ ਰਾਜ ਵੀਰੇ।
ਆ ਬਿਲਕੁਲ ਜੀ ਬਿਲਕੁਲ, ਕੋਈ ਸ਼ੱਕ ਨਹੀਂਗਾ, ਵੱਡਾ ਸਟਰਕਚਰ ਆ।
ਹਾਂਜੀ
ਤੇ ਸਰਬਜੀਤ ਵੀਰ ਇਹਨੂੰ ਇੱਕ ਵਾਰੀ ਖੋਲ ਕੇ ਕੋਈ 10 ਕੁ ਕਦਮ ਐ ਨੂੰ ਤੋਰ ਕੇ ਦਿਖਾ ਦਈਏ।
ਹਾਂਜੀ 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 ਜ਼ਰੂਰ
ਤੇ ਲਓ ਵੀ ਦੋਸਤੋ, ਜਿਹੜਾ ਵੀਰ ਫਾਰਮਰ ਭਰਾ ਕੋਈ ਵੀ ਚਾਹ ਰਿਹਾ 25 ਜਾਂ 30 ਲੀਟਰ ਤੋਂ ਬਾਹਰ, 30 ਲੀਟਰ ਤੋਂ ਪਲੱਸ ਵੈੜ ਖਰੀਦਣੀ, ਠੀਕ ਆ ਜੀ, ਤੇ ਜਰੂਰ ਤੁਸੀਂ ਸੌਦਾ ਵੀਰ ਸਰਬਜੀਤ ਨਾਲ ਕਰਨਾ, ਠੀਕ ਆ ਜੀ। ਤੇ ਨੰਬਰ ਵੈਸੇ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ। ਤੇ ਸੂਣ ਦੀ ਤਿਆਰੀ ਆ ਕਰਮਾਂ ਵਾਲੀ ਦੀ, ਹਜੇ 5-7 ਦਿਨਾਂ ਦੇ ਵਿੱਚ ਚੰਗੀ ਚੋਖੀ ਥੱਲਿਓਂ ਬਣ ਕੇ ਤਿਆਰ ਹੋ ਜਾਊਗੀ। ਸੋ ਸਮੇਂ ਦੇ ਅਕੋਰਡਿੰਗ ਹੀ ਗੱਲਬਾਤ ਬਣਨੀ ਆ, ਇਸ ਕਰਕੇ ਮੇਰਾ ਵੀਰ 5-7 5-7 ਕੁ ਦਿਨ ਬਿਲਕੁਲ ਅੰਗ ਕੇ ਤੁਸੀਂ ਸੌਦਾ ਕਰ ਲਓ।
ਪੂਰਾ। ਹਾਂਜੀ, ਪੂਰਾ ਹਾਂਜੀ ਪੂਰਾ ਲੇਵਾ ਖੋਲੂਗੀ ਰਾਜ ਵੀਰੇ।
ਹਾਂ ਬਿਲਕੁਲ ਜੀ, ਕੋਈ ਸ਼ੱਕ ਨਹੀਂਗਾ। ਵੈਸੇ ਦੋਸਤੋ ਮਾਲ ਵੀਰ ਨੇ ਵੱਡੀ ਗਿਣਤੀ ਦੇ ਵਿੱਚ ਘਰੇ ਵੀ ਰੱਖਿਆ, ਠੀਕ ਆ ਜੀ, ਖਾਸ ਤੌਰ ਤੇ ਦੁੱਧ ਦਾ ਕੰਮ ਆ ਵੀਰ ਦਾ ਤੇ ਡੇਅਰੀ ਦਾ ਕੰਮ ਆ, ਤੇ ਚੰਗੇ ਐਨੀਮਲ ਰੱਖਿਆ, ਠੀਕ ਆ ਜੀ।
ਛੱਡਣ ਦਾ ਗੱਲ
ਵੈਸੇ ਵਹਿੜਾਂ ਤੁਸੀਂ ਜ਼ਿਆਦਾਤਰ ਦੇਖ ਵੀ ਰਹੇ ਹੋ ਘਰੇ, ਬਿਲਕੁਲ HF breed ਦੇ ਵਿੱਚ ਵਹਿੜਾਂ, ਹਰੇਕ ਨਸਲ ਬਰੀਡ ਦੇ ਵਿੱਚ ਵਹਿੜਾਂ ਵੀਰ ਦੇ ਕੋਲੇ ਅੱਜ ਮੌਜੂਦ ਆ।
ਆਜਾ।
ਠੀਕ ਆ। ਸੋ ਇਹ ਜਿਹੜੀ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ, ਇਹੋ ਜਿਹੜੀ ਇੱਕੋ ਇੱਕ ਵੀਰ ਅੱਜ ਸੇਲ ਕਰਦਾ ਪਿਆ।
ਆ ਜਾ ਆ ਜਾ।
ਸੋ ਹਾਈਟ ਲੈਂਥ ਵਾਲੀ ਆ। ਮੇਰਾ ਵੀਰ ਕੋਈ ਵੀ ਦੂਰੋਂ ਨੇੜਿਓਂ ਤੁਸੀਂ ਇੱਕ ਵਾਰੀ ਘਰ ਵਿਜ਼ਿਟ ਕਰਕੇ ਆਪਣੀ ਤਸੱਲੀ ਕਰ ਲਿਓ। ਵੱਡੀ ਹਾਈਟ ਕੱਦ ਵਿੱਚ ਇਹ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ।
ਠੀਕ ਹੈ, ਬੰਦ ਗਈ ਵੀਰ ਜੀ।
ਠੀਕ ਹੈ ਜੀ, ਬੰਨ ਦਿਓ ਵੀਰ।
ਨੋ ਵਾਹਿਗੁਰੂ ਜੀ।
ਠੀਕ ਹੈ ਜੀ, ਫਿਰ ਇਧਰਲੇ ਪਾਸੇ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆਪਾਂ ਉਲਟ ਬਹਿਣੀ ਵਾਲੀ ਸਾਈਡ ਤੋਂ। ਇੱਕੋ ਜਿਹਾ ਨਖੇੜ, ਇੱਕੋ ਜਿਹੀ ਸਪੇਸ ਵੰਡ ਆਪਸੀ ਥਣਾਂ ਦੀਆਂ, ਕਰੋ ਚੈੱਕ।
ਇੱਕੋ ਜਿਹਾ, ਹਾਂਜੀ, ਸਾਈਜ਼ ਵੀ ਇੱਕੋ ਜਿਹਾ ਥਣਾ ਦਾ ਬਿਲਕੁਲ,
ਠੀਕ ਹੈ ਜੀ, ਕੋਈ ਇਹ ਨਹੀਂ ਹੈਗਾਗਾ ਅੱਜ ਤਕਰੀਬਨ ਹਜੇ ਲੇਵਾ ਕਰਮਾਂ ਵਾਲੀ ਭਰੀ ਆਉਂਦੀ ਆ, ਕੋਈ ਇਹ ਨਹੀਂ ਹੈਗਾਗਾ ਵੀ ਕੋਈ ਬਾਈ ਕੋਈ ਨੱਕੇ ਦੀ ਕੋਈ ਪ੍ਰੋਬਲਮ ਆ ਜਾਂ ਕੋਈ ਸਾਈਡ ਰੱਖਦੀ ਆ। ਬੈਕ ਸਾਈਡ ਤੋਂ ਵੇਖ ਲਓ, ਸੱਜੇ ਖੱਬਿਓਂ ਪਾਸਿਓਂ ਵੇਖ ਲਓ, ਠੀਕ ਹੈ ਜੀ, ਇੱਕ ਸਾਰ ਲੇਵਾ।
ਕੁਛ ਵੀ ਨਹੀਂ। ਹਾਂ, ਬਿਲਕੁਲ ਚਾਰੇ ਪਾਸੇ ਇੱਕੋ ਜਿਹਾ ਲੇਵਾ ਜੀ। ਤੇ ਲੇਵਾ ਜੇ ਜਿੱਦਣ ਇੱਕ ਦੋ ਦਿਨ ਰਹਿ ਗਏ ਨਾ ਰਾਜਵੀਰੇ ਸੂਣ ਚ ਤੇ ਇਹ ਲੇਵਾ ਇੰਨਾ ਕੁ ਬਣਾਉਂਗੀ ਕਿ ਬੈਠਾ ਨਹੀਂ ਜਾਣਾ ਇਹਦੇ ਕੋਲ, ਬਹਿਣ ਤੋਂ ਵੀ ਤੰਗ ਹੋ ਜਾਂਦੀ ਹੈ।
ਹਾਂਜੀ ਹਾਂਜੀ, ਹੂੰ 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 ਬਾਕੀ ਆਪਾਂ ਧਿਆਨ ਇੱਕ ਵਾਰੀ ਫੇਰ ਮਰਵਾ ਦਿੰਨੇ ਆ ਵੀ ਅੱਗੋਂ ਸਟਾਰਟ ਕਿੱਥੋਂ ਹੋਣ ਡਈ ਆ।
ਹਾਂ ਹਾਂਜੀ,
ਬਾਕੀ ਵੇਣ ਨਾੜੀ ਇੱਕ ਵਾਰੀ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ।
ਹਾਂ
ਸੋ ਸਾਰੇ ਵੀਰ ਪਾਰਖੂ ਆ, ਸਾਰੇ ਵੀਰ ਕਾਰੀਗਰ ਆ, ਠੀਕ ਆ ਜੀ। ਆ ਵੇਣ ਵੇਖੋ, ਮੋਟੀ ਵੇਣ ਆ ਹਵਾਨੇ ਚੱਡੇ ਦੇ ਉੱਪਰ ਤੇ ਦੋਵੇਂ ਪਾਸੇ ਮਿਲਕ ਨਾੜੀ ਮੋਟੀ ਆ, ਠੀਕ ਆ ਜੀ। ਤੇ 30 ਲੀਟਰ ਤੋਂ ਪਲੱਸ ਵੀਰ 35 ਲੀਟਰ ਦੀ ਦੱਸ ਰਿਹਾ ਜਿਹੜੀ ਮਿਲਕਿੰਗ ਦੋਸਤੋ ਇਹ ਕਰਾਉਣ ਵਾਲੀ ਵੈੜ। ਤੇ ਮੋਟੇ ਡੱਬਾ, ਬਾਕੀ ਬੂਥੀ ਬਾਥੀ ਬਹੁਤ ਸੋਹਣੀ ਆ, ਫੇਸ ਕੁਆਲਿਟੀ ਚੰਗੀ ਆ, ਹਾਈਟ ਬਾਕੀ ਭਾਰੀ, ਵਜਨ weight ਪੂਰਾ। ਤੇ ਇਹਦਾ ਵੀਰ ਸਰਬਜੀਤ ਕੀ ਮੁੱਲ ਕਰਦੇ ਆ, ਲੈਣੀ ਦੇਣੀ ਕਿੰਨੇ ਦੀ, ਦੇਣੀ ਕਿੰਨੇ ਦੀ ਅੱਜ ਆਪਾਂ?
ਵੀਰ ਜੀ ਚਲੋ ਆਪਾਂ ਇਹ ਕਿਹੜਾ ਵੀ ਆਪਾਂ ਵਪਾਰ ਵਾਲਾ ਕੰਮ ਨਹੀਂ ਆਪਣਾ ਹੈ, ਤੇ ਚਲੋ ਆਪਾਂ ਘਰੋਂ ਹੀ ਆਪਾਂ ਸੇਲ ਕਰ ਰਹੇ ਹਾਂ।
ਹਾਂਜੀ,
ਤੇ ਜੇ ਵਹਿੜ ਦਾ ਆਪਾਂ ਹਿਸਾਬ ਲਾਈਏ ਵੱਡੇ ਕੱਦ ਦੀ ਹੈ ਜੀ।
ਆ ਬਿਲਕੁਲ ਕੋਈ ਸ਼ੱਕ ਨਹੀਂਗਾ।
ਹਾਂਜੀ, ਤੇ ਦੁੱਧ ਵੀ ਇਹਨੇ ਪੂਰਾ ਰਜਵਾਂ ਦੇਣਾ ਜੀ।
ਹਾਂਜੀ,
ਤੇ ਵੈਸੇ ਤਾਂ ਡਿਮਾਂਡ ਆਪਾਂ 1.5 ਕਰਦੇ ਹਾਂ ਜੀ ਇਹਦੀ, ਤੇ ਬਾਕੀ ਚਲੋ ਜਿਹੜਾ ਵੀਰ ਆਊਗਾ ਆਪਣੇ ਕੋਲ ਖੁੱਲਾ ਮਾਨਤਾਨ ਕਰ ਦਾਂਗੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ
ਲਓ ਦੋਸਤੋ, 1,05,000 ਵੀਰ ਸਰਬਜੀਤ ਉਹਨਾਂ ਨੇ ਡਿਮਾਂਡ ਕੀਤੀ ਹੈ, ਲੈਣ ਦੇਣ ਵਾਲੀ ਗੱਲਬਾਤ ਕੀਤੀ ਹੈ, ਠੀਕ ਹੈ ਜੀ।
ਜੀ, ਆ verna ਗੱਡੀ ਹੈ ਵੀਰ ਜੀ, ਆਜੋ।
ਆਜੋ ਆਜੋ ਜੀ। ਹਾਂਜੀ ਦੋਸਤੋ, ਇੱਕ ਆਪਾਂ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀਗਾ, ਹੰਡਾਈ ਵਾਲਿਆਂ ਦੀ ਇੱਕ verna ਗੱਡੀ ਵੀਰ ਦੇ ਕੋਲੇ ਵਿਕਾਊ ਆ, ਠੀਕ ਆ ਜੀ। ਸੋ ਕਿੰਨਾ ਮਾਡਲ ਆ ਤੇ ਕੀ ਰੇਟ ਆ ਤੇ ਕਿੱਥੋਂ ਦਾ ਨੰਬਰ ਆ, ਠੀਕ ਆ ਜੀ, ਪੂਰੀ ਡਿਟੇਲ ਆਪਾਂ ਲੈ ਕੇ ਦਵਾਂਗੇ ਵੀਰ ਤੋਂ। ਇੱਕ ਵਾਰੀ ਤੁਹਾਨੂੰ ਆਪਾਂ ਆਲ ਰਾਊਂਡ ਤੋਂ ਦਿਖਾ ਦਿੰਦੇ ਆ, ਠੀਕ ਆ ਜੀ। ਪੂਰੀ ਜਿਹੜੀ ਇੱਕ ਵਾਰੀ ਕੰਡੀਸ਼ਨ ਤੁਸੀਂ ਵੇਖ ਲਓ, verna ਗੱਡੀ ਆ, ਠੀਕ ਆ ਜੀ। ਤੇ ਬਾਕੀ ਕਿਹੜਾ ਫਿਊਲ ਆ, ਪੈਟਰੋਲ ਆ, ਡੀਜ਼ਲ ਆ, ਉਹ ਪ੍ਰੋਪਰ ਆਪਾਂ ਡਿਟੇਲ ਲੈ ਲਾਂਗੇ। ਤੇ ਇੱਕ ਵਾਰੀ ਤੁਸੀਂ ਆ ਦੇਖ ਲਓ, ਠੀਕ ਆ ਜੀ, ਇੱਕ ਜੈਨੂਅਨ ਹੱਥਾਂ ਦੇ ਵਿੱਚ ਚੱਲੀ ਆ ਤੇ ਫਿਲਹਾਲ ਪੂਰਾ ਟਾਇਰ ਟੱਪਾ ਪ੍ਰੋਪਰ ਆਪਾਂ ਜਿਹੜੀ ਇਨਫੋਰਮੇਸ਼ਨ ਲੈ ਦਾਂਗੇ ਤੁਹਾਨੂੰ, ਠੀਕ ਆ ਜੀ। ਸੋ verna ਗੱਡੀ ਇਹ ਵਿਕਾਊ ਆ ਵੀਰ ਸਰਬਜੀਤ ਸਿੰਘ ਉਹਨਾਂ ਦੇ ਕੋਲ। ਅੱਛਾ ਵੀਰ ਸਰਬਜੀਤ, verna ਗੱਡੀ ਆਪਣੇ ਕੋਲ ਇਹ ਵੀ ਸੇਲ ਕਰਦੇ ਪਏ ਅੱਜ, ਠੀਕ ਆ ਜੀ।
ਹਾਂਜੀ ਹਾਂਜੀ, ਇਹ ਵੀ ਆਪਾਂ ਸੇਲ ਕਰਨੀ ਹੈ ਵੀਰ ਰਾਜੂ।
ਇਹ ਮਾਡਲ ਕਿੰਨਾ ਜੀ?
ਇਹ ਮਾਡਲ ਵੀਰ ਜੀ 12 ਮਾਡਲ ਹੈ ਜੀ, ਤੇ ਆਪਣੇ ਨਾਮ ਤੇ ਹੀ ਹੈ ਗੱਡੀ, ਮੇਰੇ ਨਾਮ ਤੇ ਹੀ ਹੈ ਗੱਡੀ।
12 ਮਾਡਲ ਆ, ਠੀਕ ਹੈ ਜੀ,
ਤੇ ਗੱਡੀ ਬਿਲਕੁਲ ਸਾਫ਼ ਮੇਰੇ ਕੋਲ ਹੀ ਚੱਲੀ ਹੈ, ਜਿੰਨਾ ਚਿਰ ਵੀ ਚੱਲੀ ਹੈ, ਤੇ ਕੋਈ ਅਜੇ ਤੱਕ ਇੰਜਨ ਦੀ ਕੋਈ 1 ਰੁਪਈਏ ਦੀ ਪ੍ਰੋਬਲਮ ਨਹੀਂ ਜੀ ਆਈ।
ਠੀਕ ਹੈ ਜੀ, ਠੀਕ ਹੈ। ਇਹ ਬਿਲਕੁਲ ਸਾਇਲੈਂਟ ਹੀ ਹੈ ਪ੍ਰੋਪਰ, ਠੀਕ ਹੈ ਜੀ।
ਸਾਇਲੈਂਟ, ਹਾਂ ਬਿਲਕੁਲ। ਤੇ ਬਾਕੀ ਛੋਟੇ ਮੋਟੇ ਜਿਹੜੀਆਂ ਚੱਲਣ ਵਾਲੀਆਂ ਚੀਜ਼ਾਂ ਜਿੱਦਾਂ ਲੈਦਰ ਵਗੈਰਾ ਜਾਂ ਹੋਰ ਕਲੱਚ ਪਲੇਟਾਂ, ਇਹ ਚੀਜ਼ਾਂ ਘਸਣ ਵਾਲੀਆਂ, ਇਹ ਮੌਕੇ ਤੇ ਮਤਲਬ ਹੋਈਆਂ ਸਮੇਂ ਸਮੇਂ ਨਾਲ।
ਤੇ ਸਮੇਂ ਸਮੇਂ ਨਾਲ ਚਲੋ ਥੋੜਾ ਬਹੁਤਾ ਫਰਕ ਪੈ ਜਾਂਦਾ ਇਹਨਾਂ ਚੀਜ਼ਾਂ ਨੂੰ,
ਹਾਂਜੀ, ਤੇ ਜਿਹੜੀ ਚੱਲਦੀ ਚੀਜ਼ ਨੇ ਘਸਣਾ, ਉਹ ਚੀਜ਼ ਤਾਂ ਚਲੋ ਚੇਂਜ ਕਰਨੀ ਪੈਂਦੀ ਆ, ਬਾਕੀ ਮੇਜਰ ਪ੍ਰੋਬਲਮ ਕੋਈ ਵੀ ਨਹੀਂ ਜੀ ਹੈਗੀ ਇਹਦੇ 'ਚ।
ਠੀਕ ਆ। ਅੱਛਾ ਅੱਛਾ ਵੀਰ, ਸਰਬਜੀਤ, ਇੱਕ ਤੁਸੀਂ ਦੱਸ ਦਿੱਤਾ ਵੀ 2012 ਮਾਡਲ ਆ।
ਹਾਂ ਹਾਂਜੀ।
ਆਰਸੀ ਕਾਪੀ ਨੰਬਰ ਕਿੱਥੋਂ ਦਾ ਫਿਰ?
ਕਾਪੀ ਜਲੰਧਰ ਨੰਬਰ ਆ ਜੀ।
ਜਲੰਧਰ PB 08।
ਹਾਂਜੀ ਬੀਬੀ ਆਹ ਤੁਹਾਨੂੰ ਮੈਂ ਆਰਸੀ ਦਿਖਾ ਦਿੰਦਾ।
ਤਾਂ ਦੋਸਤੋ ਆਰਸੀ ਵੀ ਪ੍ਰੋਪਰ, ਠੀਕ ਹੈ, ਡਾਕੂਮੈਂਟ ਪੇਪਰ ਆਲ ਕੰਪਲੀਟ ਆ।
ਹਾਂਜੀ।
ਤੇ ਕੰਡੀਸ਼ਨ ਇੱਕ ਵਾਰੀ ਤੁਸੀਂ ਵੇਖੋ, ਆਹ ਜਿਹੜੇ ਸਕ੍ਰੈਚਸ ਤੁਹਾਨੂੰ ਨਜ਼ਰ ਆਉਣਗੇ, ਠੀਕ ਹੈ ਜੀ, ਵਿੰਡੋ ਤੇ ਸਕ੍ਰੈਚ ਜਿਹੜੇ ਕਿਤੇ ਨਾ ਕਿਤੇ, ਕਿਉਂਕਿ ਗੱਡੀ ਜਿਹੜੀ ਦੋਸਤੋ ਕੋਈ ਵਹੀਕਲ ਚੱਲਦਾ ਤੇ ਨਾਰਮਲੀ ਸਕ੍ਰੈਚ ਜਿਹੜੇ ਪੈਣੇ ਵੀ ਲਾਜ਼ਮੀ ਆ, ਸਕ੍ਰੈਚ ਸਕਰੂਚ ਨਾਰਮਲ ਹੈਗੇ, ਠੀਕ ਆ।
ਹਾਂ, ਚੱਲ ਕਾਫੀ ਟਾਈਮ ਹੋ ਗਿਆ ਚੱਲਦੀ ਨੂੰ, ਚਲੋ ਇੰਨੇ ਕੁ ਕਿਤੇ ਲੱਗ ਹੀ ਜਾਂਦੇ ਚਲੋ।
ਤੇ ਕਿੰਨੇ ਕਿਲੋਮੀਟਰ ਚੱਲ ਗਈ ਵੀਰ?
ਇਹ ਕੋਈ 1.5 ਲੱਖ ਤੋਂ ਉੱਪਰ ਹੀ ਚੱਲੀ ਹੈ ਜੀ।
1.5 ਲੱਖ ਤੋਂ, ਠੀਕ ਹੈ ਜੀ।
ਹਾਂਜੀ, ਬਾਕੀ ਮੈਨੂੰ ਹਾਂਜੀ ਕਾਰਡ ਵਾਲੀ ਹੈ ਜੀ।
ਆਰਸੀ ਵੈਸੇ ਜਿਹੜੀ ਆ ਕਾਰਡ ਵਾਲੀ ਹੈ ਜੀ। ਆਹ ਦੇਖੋ, ਠੀਕ ਹੈ ਜੀ, ਇਹ ਆਰਸੀ ਹੈ ਵੀਰੇ। ਸੋ ਕੋਈ ਵੀ ਵੀਰ ਆ ਰਿਹਾ, ਠੀਕ ਹੈ ਜੀ, ਆਹ ਤੁਸੀਂ ਵੇਖ ਸਕਦੇ ਜੇ ਤੇ ਵੀਰ ਦੇ ਨਾਂ ਤੇ, ਠੀਕ ਹੈ ਜੀ, ਪ੍ਰੋਪਰ ਵੀਰ ਨੇ ਆਪਣੇ ਨਾਮ ਕਰਾਈ ਹੈ, ਸਰਬਜੀਤ ਸਿੰਘ ਇਹਨਾਂ ਦਾ ਨਾਮ ਆ।
ਹਾਂਜੀ ਹਾਂਜੀ, ਸਰਬਜੀਤ ਸਿੰਘ ਆ ਮੇਰੇ ਨਾਮ ਤੇ ਹੈ ਜੀ। ਹਾਂ,
ਤੇ ਬਾਕੀ ਗੱਡੀ ਦਾ ਨੰਬਰ, ਚੈਸੀ, ਇੰਜਨ ਸਾਰਾ ਕੁਝ ਜਿਹੜਾ ਉਹ ਉੱਤੇ ਤੁਸੀਂ ਵੇਖ ਸਕਦੇ ਜੇ। ਚੋਹਲਾ ਸਾਹਿਬ ਰੈਜ਼ੀਡੈਂਟ ਨੇ, ਠੀਕ ਹੈ ਜੀ, ਲੋਕੇਸ਼ਨ ਤੇ ਤਰਨਤਾਰਨ ਜ਼ਿਲ੍ਹਾ ਲੱਗਦਾ। ਸੋ ਇਹ ਜਿਹੜਾ ਦੋਸਤੋ ਆਰਸੀ ਆ, ਇਹ ਕੰਪਲੀਟ ਤੁਹਾਨੂੰ ਪ੍ਰੋਪਰ ਇਸੇ ਤਰ੍ਹਾਂ ਜਿਹੜੀ ਆਪਾਂ ਦਿਖਾ ਦਿੱਤੀ ਆ, ਇਹ ਪ੍ਰੋਪਰ ਨਾਲ ਆ, ਠੀਕ ਹੈ ਜੀ। ਡਾਕੂਮੈਂਟ ਓਵਰਆਲ ਜਿੰਨੇ ਆ ਫੁੱਲ ਕੰਪਲੀਟ ਆ। ਤੇ ਆਹ ਤੁਸੀਂ ਵੇਖ ਸਕਦੇ ਜੀ, ਠੀਕ ਹੈ, 1.6 ਤੇ SX model ਹੈਗਾ ਜਿਹੜਾ ਵਰਨਾ, ਟੌਪ ਮਾਡਲ ਹੀ ਆ ਜਾਂਦਾ ਵੀਰੇ।
ਟੌਪ ਮਾਡਲ ਹੈ ਵੀਰ ਜੀ, ਡਬਲ ਏਅਰ ਬੈਗ ਆ, ਮਤਲਬ ਦੋ ਪਾਸੇ ਏਅਰ ਬੈਗ ਆਉਂਦੇ ਆ ਤੇ ਸਾਰੀ ਫੁੱਲ ਪਾਵਰ ਆ ਜੀ, ਸਾਰੇ ਵਿੰਡੋ ਪਾਵਰ ਜਿੰਨੇ ਵੀ ਮਤਲਬ ਸਟੀਅਰਿੰਗ ਤੋਂ ਲੱਗ ਕੇ।
ਠੀਕ ਹੈ ਜੀ, ਡਬਲ ਏਅਰ ਬੈਗ ਆ ਗਿਆ, ਠੀਕ ਆ, ਬੈਕ ਕੈਮਰਾ,
ਹਾਂਜੀ, ਬੈਕ ਕੈਮਰਾ ਬਿਲਕੁਲ ਚੱਲਦਾ ਸਭ ਕੁਝ।
ਠੀਕ ਆ।
ਹਾਂਜੀ,
ਸਰਬਜੀਤ ਬਾਈ, ਖੋਲ ਕੇ ਮਾੜੀ ਵਿੰਡੋ ਦਿਖਾ ਦਈਏ। ਆਹ ਦੇਖੋ ਜੀ, ਠੀਕ ਆ ਜੀ। ਸੋ ਅੰਦਰ ਦੀ ਜਿਹੜੀ ਦੋਸਤੋ ਕੰਡੀਸ਼ਨ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ। ਬਾਕੀ ਤੁਸੀਂ ਵੇਖ ਸਕਦੇ ਜੇ ਸੀਟ ਕਵਰ ਪ੍ਰੋਪਰ, ਠੀਕ ਆ ਜੀ, ਲੈਦਰ ਸੀਟ ਕਵਰ ਆ ਤੇ ਬਾਕੀ ਪ੍ਰੋਪਰ ਤੁਸੀਂ ਵੇਖ ਸਕਦੇ, ਠੀਕ ਆ ਜੀ। ਸੋ ਬਾਕੀ ਫਰੰਟ ਤੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਇੰਟੀਰੀਅਰ ਤੁਸੀਂ ਚੈੱਕ ਕਰ ਲਓ, ਸੋ ਡੈਸ਼ਬੋਰਡ, ਇੰਟੀਰੀਅਰ, ਠੀਕ ਆ ਜੀ, ਆਏਗਾ ਜੀ।
ਗੱਡੀ ਰਾਜ ਵੀਰੇ ਬਿਲਕੁਲ ਸਾਫ਼ ਆ ਆਪਣੀ ਨਾ, ਗੱਡੀ ਦੇ ਵਿੱਚ ਕੋਈ ਮਤਲਬ ਇਹ ਨਹੀਂ ਕਹਿ ਸਕਦੇ ਕੋਈ ਸੀਟਾਂ ਸ਼ੂਟਾਂ ਪਾਟੀਆਂ ਹੋਣ, ਕੁਛ ਵੀ ਨਹੀਂ, ਮਤਲਬ ਬਿਲਕੁਲ
ਠੀਕ ਹੈ ਜੀ। ਸੋ ਮੈਟਿੰਗ ਮੂਟਿੰਗ ਜਿਹੜੀ ਪ੍ਰੋਪਰ ਹੋਈ ਹੈ, ਠੀਕ ਹੈ ਜੀ। ਹਾਂ, ਹੈ ਸਰਬਜੀਤ ਬਾਈ ਓਰੀਜਨਲ ਹੀ ਹੈ, ਮਤਲਬ ਸਾਰੀ ਪ੍ਰੋਪਰ,
ਓਰੀਜਨਲ ਹੀ। ਹਾਂਜੀ, ਹਾਂ, ਓਰੀਜਨਲ ਹੀ ਆ, ਮਤਲਬ ਕੋਈ ਇਹ ਨਹੀਂ ਆਪਾਂ ਡੈਂਟਿੰਗ ਪੇਂਟਿੰਗ ਵਾਲਾ ਕੰਮ ਨਹੀਂ ਹੋਇਆ।
ਕੋਈ ਪੇਂਟ ਪੂੰਟ ਵਾਲਾ ਚੱਕਰ ਨਹੀਂਗਾ, ਕੋਈ ਪੇਂਟ ਪੂੰਟ, ਕੋਈ ਵਿੰਡੋ ਬਾਰੀ ਜਾਂ ਕੋਈ ਪੱਲਾ ਪੇਂਟ ਨਹੀਂ ਹੋਇਆਗਾ।
ਹਾਂਜੀ, ਪੇਂਟ ਵਾਲਾ ਚੱਕਰ ਕੋਈ ਨਹੀਂ। ਹਾਂ ਹਾਂ, ਤਾਂ ਹੀ ਮਰ ਕੇ ਆ ਜਿਹੜੀਆਂ ਸਕ੍ਰੈਚ ਨਾ, ਤਾਂ ਕਰਕੇ ਇਹਨਾਂ ਨੂੰ ਮੈਂ ਰਿਪੇਅਰ ਨਹੀਂ ਕਰਾਇਆ ਵੀ ਉਹ ਟੱਚਿੰਗ ਵਾਲਾ ਕੰਮ ਹੋ ਜਾਂਦਾ ਵਾ।
ਆ ਸਹੀ ਆ, ਸਹੀ ਆ, ਬਿਲਕੁਲ।
ਹਾਂ, ਤੇ ਜਿੰਨੀ ਹੈਗੀ ਓਰੀਜਨਲ ਆ ਗੱਡੀ ਪੂਰੀ ਆਪਣੀ। ਹਾਂਜੀ,
ਲਓ ਦੋਸਤੋ, ਪਾਵਰ ਵਿੰਡੋ, ਪਾਵਰ ਸਟੀਅਰਿੰਗ, ਠੀਕ ਆ ਜੀ, ਤੇ ਟੌਪ ਮਾਡਲ ਦੇ ਵਿੱਚ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਠੀਕ ਹੈ ਜੀ, SX 1.6 Hyundai ਵਾਲਿਆਂ ਦੀ ਵਰਨਾ ਜਿਹੜੀ ਕਾਰ ਇਹ ਵੀਰ ਹੋਣਾਂ ਦੇ ਕੋਲੇ ਅੱਜ ਵਿਕਾਊ ਆ। ਸੋ ਮਗਰਲੇ ਇਹ ਜੋੜੀ ਜਿਹੜੀ ਆਪਣੇ ਕੋਲ ਅਗਲੇ ਫਰੰਟ ਟਾਇਰ ਜਿਹੜੇ ਆ ਜੀ,
ਅਗਲੇ ਟਾਇਰ ਆਪਾਂ ਹੁਣ ਨਵੇਂ ਪਵਾਏ, ਸੀਐਟ ਦੇ ਟਾਇਰ ਆ ਜੀ, ਇਹ ਥੋੜਾ ਹੀ ਚੱਲੇ ਆ ਜੀ।
ਠੀਕ ਹੈ ਜੀ, ਠੀਕ ਹੈ, 16 ਨੰਬਰ ਟਾਇਰ ਆ, ਠੀਕ ਹੈ ਜੀ,
ਤੇ ਹਾਂਜੀ, ਤੇ 195 16,
ਠੀਕ ਹੈ ਜੀ, ਆ ਗਏ 195 60 16, ਠੀਕ ਹੈ ਜੀ।
ਹਾਂਜੀ, 60 16।
ਇਹ ਟਾਇਰ ਆ ਵੀਰੇ, ਇਹ ਅਗਲੇ ਸੀਐਟ ਦੀ ਜੋੜੀ ਆ ਤੇ ਮਗਰਲੇ ਗੁੱਡਈਅਰ ਦੇ ਆ, ਠੀਕ ਹੈ ਜੀ।
ਹਾਂਜੀ, ਸੀਐਟ ਦੇ, ਮਗਰਲੇ ਗੁੱਡਈਅਰ ਦੇ। ਹਾਂਜੀ, ਇਹ ਵੀ ਕੰਪਨੀ ਦੇ ਹੀ ਆ ਟਾਇਰ ਤੇ ਇਹ ਵੀ ਹਾਂਜੀ ਸਾਰੇ ਓਰੀਜਨਲ ਆ ਜੀ, 195 60 ਹੀ ਆ ਜੀ।
ਬਿਲਕੁਲ ਬਿਲਕੁਲ, ਲਓ ਓਰੀਜਨਲ ਹੀ ਆ ਸਾਰੇ, ਲਓ ਤੁਸੀਂ ਓਰੀਜਨਲ ਟਾਇਰ ਆ, ਠੀਕ ਹੈ ਜੀ, ਬਿਲਕੁਲ ਬਿਲਕੁਲ।
ਹਾਂਜੀ
ਤੇ ਇੱਕ ਵਾਰੀ ਬੋਨਟ ਵੀਰੇ ਚੱਕਿਓ ਸਰਬਜੀਤ ਬਾਈ।
ਹਾਂਜੀ,
ਬਾਕੀ ਕੰਡੀਸ਼ਨ ਓਵਰਆਲ ਦੋਸਤੋ ਚੰਗੀ ਆ, ਬਾਕੀ ਥੋੜੇ ਬਹੁਤੇ ਸਾਈਡਾਂ ਸੂਡਾਂ ਤੇ ਨਾਰਮਲੀ ਇੱਕ ਤੁਹਾਨੂੰ ਦੱਸ ਹੀ ਦਿੱਤਾ ਆਪਾਂ, ਠੀਕ ਆ ਜੀ, ਸਕ੍ਰੈਚ ਕਹ ਲਓ ਜਾਂ ਹਾਂ।
ਹਾਂਜੀ, ਨਿੱਕੇ ਮੋਟੇ ਸਕ੍ਰੈਚ ਵਗੈਰਾ।
ਹੈ ਸੈਲਫ ਸਟਾਰਟ ਹੀ ਆ, ਬੈਟਰੀ ਬੂਟਰੀ ਵਰਕਿੰਗ ਕੰਡੀਸ਼ਨ ਹੀ ਆ।
ਬਿਲਕੁਲ ਹਾਂਜੀ, ਬਿਲਕੁਲ, ਹੁਣੇ ਆਪਾਂ ਸਟਾਰਟ ਕਰਕੇ ਵਿਖਾ ਦਿੰਦੇ।
ਆ ਬਿਲਕੁਲ ਜੀ, ਮਾਰ ਦਿਓ ਸੈਲਫ। ਵੈਸੇ ਗੱਡੀ ਦੋਸਤੋ ਜੈਨੂਅਨ ਕਿਸੇ ਭਰਾ ਨੇ ਘਰੇ ਰੱਖਣੀ ਆ, ਫੈਮਿਲੀ ਕਾਰ ਕੋਈ ਵੀਰ ਖਰੀਦਣੀ ਚਾਹੁੰਦਾ, ਠੀਕ ਆ ਜੀ, ਪੈਸੇ ਬਜਟ ਵਿੱਚ ਤੁਸੀਂ ਲਾਉਣੇ ਚਾਹੁੰਦੇ ਹੋ ਤੇ ਜਰੂਰ ਇੱਕ ਵਾਰੀ ਤੁਸੀਂ ਕੰਟੈਕਟ ਕਰ ਲਿਓ।
ਉਹ ਹੈ
ਤੇ ਹੈ ਓਵਰਆਲ ਜਿੰਨੀ ਹੈ ਸਾਫ਼ ਕੰਡੀਸ਼ਨ ਦੇ ਵਿੱਚ ਆ।
ਬਿਲਕੁਲ ਸਾਇਲੈਂਟ ਗੱਡੀਆਂ ਚੱਲਦੀਆਂ, ਇਹ ਆਵਾਜ਼ ਤਾਂ ਬਿਲਕੁਲ ਕਰਦੀਆਂ ਹੀ ਨਹੀਂ ਨਾ, ਤੁਹਾਨੂੰ ਪਤਾ ਹੀ।
ਬਿਲਕੁਲ ਬਿਲਕੁਲ, ਨਾਰਮਲ ਹੀ ਆ, ਸਾਇਲੈਂਟ ਹੀ ਆ, ਬਿਲਕੁਲ ਕੋਈ ਆਵਾਜ਼ ਨਹੀਂ ਹੈਗੀ ਐਕਸਟਰਾ ਵਾਧੂ।
ਹਾਂ, ਸਾਇਲੈਂਟ ਹੀ ਆ, ਹਾਂਜੀ, ਆਵਾਜ਼ ਗੱਡੀਆਂ ਬਹੁਤ ਘੱਟ ਕਰਦੀਆਂ।
ਹਾਂ ਲਓ ਜੀ, ਠੀਕ ਆ। ਇਹ ਫਿਊਲ ਡੀਜ਼ਲ ਹੀ ਆ ਗਈ ਆ।
ਡੀਜ਼ਲ ਹੈ ਜੀ, ਡੀਜ਼ਲ। ਡੀਜ਼ਲ ਤੇ ਘੱਟੋ ਘੱਟ ਐਵਰੇਜ ਇਹਦੀ ਮੰਨ ਕੇ ਚੱਲੋ ਜੇ ਤੁਸੀਂ ਰੋਡ ਤੇ ਚਲਾਉਂਦੇ ਹੋ ਨਾ, ਵੱਡੇ ਰੋਡ ਤੇ, ਤੇ 20 ਤੋਂ 21 ਤੋਂ 22 ਦੀ ਐਵਰੇਜ ਦਊਗੀ ਜੀ।
ਲਓ ਦੋਸਤੋ, ਠੀਕ ਆ ਜੀ। ਹਾਂਜੀ ਹਾਂਜੀ, 21 22 ਦੀ ਹੈਗੀ ਐਵਰੇਜ, ਠੀਕ ਆ।
21 22 ਦੀ ਹੈਵੀ ਹੈਗੀ ਆ। ਮਤਲਬ ਇੱਥੋਂ ਆਪਣੇ ਕੋਲ ਜਿਹੜਾ ਅੰਮ੍ਰਿਤਸਰ ਆ ਨਾ, 55 ਕਿਲੋਮੀਟਰ ਪੈਂਦਾ ਆਪਾਂ ਨੂੰ, ਤੇ 500 ਦੇ ਡੀਜ਼ਲ ਦੇ ਨਾਲ, 550 ਡੀਜ਼ਲ ਨਾਲ ਹੋ ਕੇ ਵਾਪਸ ਆ ਜਾਈਦਾ ਜੀ।
ਹਾਂਜੀ ਹਾਂਜੀ, ਠੀਕ ਆ ਜੀ।
ਹਾਂਜੀ
ਲਓ ਦੋਸਤੋ, ਐਵਰੇਜ ਵੀ ਚੰਗੀ ਖਾਸੀ ਆ ਵੈਸੇ, ਜਿਹੜੇ ਵੀਰਾਂ ਨੇ ਰੱਖੀ ਆ ਗੱਡੀ ਉਹਨਾਂ ਨੂੰ ਨਾਰਮਲੀ ਪਤਾ।
ਹਾਂਜੀ,
ਬਾਕੀ ਹੈ ਬਹੁਤ ਹੈਵੀ ਆ, ਠੀਕ ਆ ਜੀ, ਵੀ ਹੈ ਨਿੱਗਰ ਹੈਵੀ ਆ ਤੇ ਡਬਲ ਏਅਰ ਬੈਗ ਨੇ, ਠੀਕ ਆ ਜੀ।
ਨਿੱਗਰ ਗੱਡੀ ਬਿਲਕੁਲ। ਹਾਂਜੀ,
ਤੇ ਬਾਕੀ ਕੰਡੀਸ਼ਨ ਤੁਸੀਂ ਪ੍ਰੋਪਰ ਦੇਖ ਹੀ ਲਈ ਆ ਤੇ ਰੇਂਜ ਵੀ ਜਿਹੜੀ ਇਹਦੀ ਬਿਲਕੁਲ ਜੈਨੂਅਨ ਤੇ ਜਾਇਜ਼ ਰੇਂਜ ਆ, ਠੀਕ ਆ ਜੀ। ਆ ਤੁਸੀਂ ਵੇਖ ਸਕਦੇ ਜੇ, ਠੀਕ ਹੈ ਜੀ। ਠੀਕ ਆ ਜੀ, ਠੀਕ ਆ। ਅੱਛਾ ਸਰਬਜੀਤ ਵੀਰੇ, ਇਹਦੀ ਡਿਮਾਂਡ ਦੱਸ ਦੇ ਵੀ ਆਪਾਂ ਕੀ ਮੰਗ ਕਰਦੇ ਪਏ ਆ ਇਸ ਗੱਡੀ ਦੀ ਅੱਜ।
ਇਹ ਵੀ ਆਪਣੇ ਚਲੋ ਹੁਣ ਘਰੇ ਹੀ ਚਲਾਈ ਆਪਾਂ ਕਾਫੀ ਟਾਈਮ, ਬਹੁਤ ਟਾਈਮ ਚੱਲਣ ਦੀ ਆਪਣੇ ਕੋਲ ਹੀ, ਤੇ ਡਿਮਾਂਡ ਇਹਦੀ ਵੀ ਆਪਾਂ ਰਾਜਵੀਰ ਜਾਇਜ਼ ਹੀ ਕਰਨੀ ਆ, ਜਿਹੜਾ ਆਪਾਂ ਦੇਣ ਲੈਣ ਵਾਲੀ ਗੱਲ ਹੀ ਕਰਨੀ ਆ।
ਹਾਂਜੀ ਹਾਂਜੀ, ਆਹ ਵੀ ਯਾਰ ਲੈਣ ਦੇਣ ਵਾਲੀ ਗੱਲਬਾਤ ਬਿਲਕੁਲ।
ਹਾਂਜੀ, ਆਪਾਂ ਡਿਮਾਂਡ ਇਹਦੀ ਵੀਰੇ ਆਪਾਂ ਕਰਦੇ ਜੋ 2,00,000 ਤੇ ਕੋਈ 65,000 ਰੁਪਈਆ, ਤੇ ਬਾਕੀ ਥੋੜਾ ਬਹੁਤਾ ਮਾਣ ਤਾਨ ਆਪਾਂ ਕਰਾਂਗੇ ਉਹਦੇ ਤੇ, ਬਹੁਤਾ ਜ਼ਿਆਦਾ ਨਹੀਂ, ਚਲੋ ਜਿੰਨਾ ਹੋਊਗਾ ਆਪਾਂ ਕਰਾਂਗੇ ਜਾਇਜ਼।
ਅੱਛਾ ਜੀ, ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ
ਲਓ ਦੋਸਤੋ, 2,65,000 ਇਹਦੀ ਡਿਮਾਂਡ ਆ। ਬਾਕੀ ਵੱਡੀਆਂ ਗੱਡੀਆਂ ਦੇ ਵਿੱਚ ਆ, ਕੋਈ ਛੋਟੀ ਨਹੀਂ ਗੀ, ਠੀਕ ਆ ਜੀ। ਵੱਡੀਆਂ ਗੱਡੀਆਂ ਦੇ ਵਿੱਚ ਆ, ਬਿਲਕੁਲ ਲਗਜ਼ਰੀ ਗੱਡੀਆਂ ਦੇ ਵਿੱਚ ਆ ਜਾਂਦੀ ਆ।
ਹਾਂਜੀ, ਲਗਜ਼ਰੀ ਗੱਡੀਆਂ ਦੇ ਵਿੱਚ ਆਉਂਦੀ ਹੈ ਜੀ। ਹਾਂ
ਤੇ ਅਲੋਏ ਵੀਲ ਪ੍ਰੋਪਰ ਤੁਸੀਂ ਵੇਖ ਰਹੇ ਜੇ, ਸਟਿੱਪਣੀ ਨਾਲ ਹੀ ਆ ਪ੍ਰੋਪਰ ਸਟਿੱਪਣੀ।
ਹਾਂਜੀ, ਓਰੀਜਨਲ ਸਟਿੱਪਨੀ ਨਾਲ ਹੈ, ਅਲੋਏ ਵੀਲ ਨਾਲ, ਕੰਪਨੀ ਵਾਲੇ ਅਲੋਏ ਵੀਲ ਹੈ ਜੀ।
ਬਿਲਕੁਲ ਜੀ, ਕੰਪਨੀ ਵਾਲੇ ਜਿਹੜੇ ਦੋਸਤੋ ਨਾਲ ਹੀ ਅਲੋਏ ਵੀਲ ਆ, ਬਿਲਕੁਲ ਟੌਪ ਮਾਡਲ ਦੇ ਵਿੱਚ ਇਹ ਗੱਡੀ ਆ, ਠੀਕ ਆ ਜੀ। ਤੇ ਜਲੰਧਰ ਨੰਬਰ ਆ। ਤੇ ਮੇਰਾ ਵੀਰ ਕੋਈ ਵੀ ਖਰੀਦਦਾਰ ਕੋਈ ਵੀ ਦੋਸਤੋ ਵਿਜ਼ਿਟ ਕਰਕੇ ਆਪਣੀ ਤਸੱਲੀ ਕਰ ਲੇ। ਤੇ ਆਹ ਪ੍ਰੋਪਰ ਤੁਹਾਨੂੰ ਦਿਖਾ ਦਿੰਨੇ ਆ, ਆਹ ਸਟਿੱਪਣੀ ਨਾਲ ਆ, ਠੀਕ ਆ ਜੀ। ਆਹ ਦੇਖੋ,
ਇਹ ਵੀ ਅਲੋਏ ਵੀਲ ਹੈ ਜੀ।
ਠੀਕ ਆ ਜੀ, ਵਿਦ ਅਲੋਏ ਵੀਲ ਆ ਬਿਲਕੁਲ।
ਹਾਂ, ਨਾਲ ਦਾ ਓਰੀਜਨਲ ਅਲੋਏ ਵੀਲ ਹੈ।
ਤੇ ਇਹ ਦੋਸਤੋ ਗੱਡੀ ਅੱਜ ਜਿਹੜੀ ਇੱਕ ਵੀਰ ਘਰੋਂ ਸੇਲ ਕਰਦਾ, ਹੰਡਾਈ ਵਾਲਿਆਂ ਦੀ, ਹੰਡਾਈ ਕੰਪਨੀ ਦੀ verna ਗੱਡੀ ਆ, SX model ਆ, ਠੀਕ ਹੈ ਜੀ, 1.6। ਤੇ ਇਹ ਗੱਡੀ ਵਿਕਾਊ ਆ। ਬਾਕੀ ਓਵਰਆਲ ਜਿੰਨੀ ਕੰਡੀਸ਼ਨ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਿੱਤੀ ਆ। ਤੇ 2,65,000 ਦੀ ਡਿਮਾਂਡ ਆ। ਆਓ ਇੱਥੇ ਆਣ ਕੇ ਆਪਣੀ ਦੋਸਤੋ ਚਲਾ ਕੇ ਤਸੱਲੀ ਕਰ ਸਕਦਾ ਕੋਈ ਭਰਾ ਜਿੱਦਾਂ ਮਰਜ਼ੀ, ਠੀਕ ਆ ਜੀ। ਬਹੁਤ ਖੂਬਸੂਰਤ ਕੰਡੀਸ਼ਨ ਦੇ ਵਿੱਚ।
ਠੀਕ ਹੈ ਜੀ। ਠੀਕ ਹੈ। ਤੇ ਇੱਕ ਸਰਬਜੀਤ ਵੀਰੇ, ਆਪਣੇ ਕੰਟੈਕਟ ਨੰਬਰ ਕਰ ਦਈਏ ਸਾਂਝੇ।
ਹਾਂਜੀ ਜੀ, 88728 48324।
ਹਾਂਜੀ। ਠੀਕ ਹੈ ਜੀ।
ਹਾਂਜੀ, 88728 48324।
ਠੀਕ ਹੈ ਵੀਰੇ।
ਹਾਂਜੀ।
ਲਓ ਦੋਸਤੋ, ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਇਹ ਗੱਡੀ ਦਿਖਾਉਣੀ ਸੀ ਵੀਰ ਸਰਬਜੀਤ ਸਿੰਘ ਉਹਨਾਂ ਦੇ ਘਰੋਂ verna, ਤੇ ਇੱਕ ਵੈੜ, ਠੀਕ ਹੈ ਜੀ, ਵੀਰ ਗਾਂ ਸੇਲ ਕਰਦਾ, ਉਹ ਵੀ ਪ੍ਰੋਪਰ ਆਪਾਂ ਤੁਹਾਨੂੰ ਦਿਖਾਤੀ ਹੈ। ਪਿਛਲਾ ਰਿਕਾਰਡ ਜੋ ਵੀ ਹੈਗਾ, ਠੀਕ ਹੈ ਜੀ, ਘਰ ਦੀ ਚੁਆਈ ਆ, ਉਹ ਵੀ ਪ੍ਰੋਪਰ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਹੈ ਡਿਟੇਲ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।